ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਅਤੇ ਤਰਨਤਾਰਨ ਜ਼ਿਲ੍ਹਿਆਂ ਦੀ ਕਣਕ ਦੇ ਖਰੀਦਾਂ ਦਾ ਲਿਆ ਜਾਇਜ਼ਾ। ਸਮੇਂ ਸਿਰ ਕਣਕ ਦੀ ਫਸਲ ਖਰੀਦ ਕੇ ਚੌਵੀ ਘੰਟੇ ਦੇ ਅੰਦਰ ਹੋਵੇਗੀ ਅਦਾਇਗੀ, ਕਿਹਾ ਲਾਲਚੰਦ ਕਟਾਰੂਚੱਕ ਨੇ। ਖਰੀਦ ਸੀਜ਼ਨ ਦੌਰਾਨ ਅਧਿਕਾਰੀਆਂ ਅਤੇ ਕਰਮਚਾਰੀਆਂ ਦੀਆਂ ਛੁੱਟੀਆਂ ਕੀਤੀਆਂ ਰੱਦ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਕਿਸਾਨਾਂ ਨੂੰ ਚੌਵੀ ਘੰਟਿਆਂ ਦੇ ਅੰਦਰ ਅੰਦਰ ਫਸਲ ਦੀ ਅਦਾਇਗੀ ਦੇਵੇਗੀ। ਉਹਨਾਂ ਖਰੀਦ ਪ੍ਰਬੰਧਾਂ ਵਿੱਚ ਲੱਗੇ ਸਾਰੇ ਹੀ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਹਦਾਇਤ ਕੀਤੀ ਕਿ ਉਹ ਬਿਨਾਂ ਕਿਸੇ ਠੋਸ ਕਾਰਨ ਦੇ ਛੁੱਟੀ ਨਹੀਂ ਕਰਨਗੇ ਅਤੇ ਸੀਜ਼ਨ ਮੁਕੰਮਲ ਹੋਣ ਤੱਕ ਉਹ ਮੰਡੀਆਂ ਅਤੇ ਆਪਣੇ ਸਟੇਸ਼ਨਾਂ ਉੱਪਰ ਹਾਜ਼ਰ ਰਹਿਣਗੇ। ਪੰਜਾਬ ਦੇ ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲਿਆਂ ਦੇ ਮੰਤਰੀ ਸ਼੍ਰੀ ਲਾਲਚੰਦ ਕਟਾਰੂਚੱਕ ਵੱਲੋਂ ਪੰਜਾਬ ਭਵਨ ਗੁਰਦਾਸਪੁਰ ਵਿਖੇ ਚਾਰ ਜ਼ਿਲ੍ਹਿਆਂ 'ਚ ਮੀਟਿੰਗ ਕੀਤੀ ਗਈ, ਜਿਨ੍ਹਾਂ ਵਿੱਚ ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਦੇ ਅਧਿਕਾਰੀ ਸ਼ਾਮਲ ਹੋਏ, ਜਿਨ੍ਹਾਂ 'ਚ ਲਾਲਚੰਦ ਕਟਾਰੂਚੱਕ ਵੱਲੋਂ ਮਾਝਾ ਖੇਤਰ 'ਚ ਕਣਕ ਦੇ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ।
ਅ, ਸਭ ਤੋਂ ਪਹਿਲਾਂ ਤਾਂ ਜੀ ਆਇਆਂ, ਤੁਸੀਂ ਸਾਰੇ ਪੱਤਰਕਾਰ ਸਾਥੀ ਆਏ ਹੋ। ਅ, ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਅੱਜ ਦੀ ਮੀਟਿੰਗ ਦੀਆਂ ਅ, ਜਿਹੜੇ ਡਿਸੀਜਨ ਨੇ ਉਹ ਅ, ਸਾਂਝਾ ਕਰਨ ਲੱਗਿਆ। ਅ, ਸਭ ਤੋਂ ਪਹਿਲਾਂ ਤੇ ਇਹ ਹੈ ਕਿ ਪੰਜਾਬ ਦੇ ਅੰਦਰ ਜਿਹੜੀ ਵੀਟ ਦੀ ਪ੍ਰੋਕਿਉਰਮੈਂਟ ਦਾ ਐਲਾਨ ਹੋ ਚੁੱਕਿਆ। ਪਹਿਲੀ ਅਪ੍ਰੈਲ ਤੋਂ ਸਰਕਾਰੀ ਅ, ਖਰੀਦ ਜਿਹੜੀ ਆ ਉਹ ਪੰਜਾਬ 'ਚ ਸ਼ੁਰੂ ਹੈ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਅ, ਇਸ ਪ੍ਰੋਕਿਉਰਮੈਂਟ ਦੇ ਸੀਜ਼ਨ ਨੂੰ ਲੈ ਕੇ ਅ, ਜਿੰਨੇ ਵੀ ਪ੍ਰਬੰਧ ਕੀਤੇ ਆ, ਜੋ- ਜੋ ਵੀ ਪੰਜਾਬ ਦੇ ਅੰਦਰ ਅਸੀਂ ਇੰਤਜ਼ਾਮ ਕੀਤੇ ਆ, ਉਹਦੀ ਗਰਾਸ ਰੂਟ ਤੱਕ ਜਾ ਕੇ ਥੱਲੇ ਉਹ ਫੀਡਬੈਕ ਲੈ ਰਹੇ ਆ। ਸੋ ਅੱਜ ਇਹ ਉਹਦੀ ਕੜੀ ਦੇ ਤਹਿਤ ਅਸੀਂ ਮਾਝੇ ਦੇ ਜਿਹੜੇ ਸਾਡੇ ਚਾਰ ਡਿਸਟ੍ਰਿਕਟ ਹੈ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ ਤੇ ਅੰਮ੍ਰਿਤਸਰ, ਉਹਨਾਂ ਦੇ ਅ, ਸਾਰੇ ਹੀ ਡੀਐਫਐਸਸੀ ਸਾਹਿਬਾਨ, ਅ, ਸਾਡੇ ਐਮਡੀ, ਅਲੱਗ-ਅਲੱਗ ਜਿਹੜੀਆਂ ਪ੍ਰੋਕਿਉਰਮੈਂਟ ਸਾਡੀਆਂ ਅ, ਏਜੰਸੀਆਂ ਨੇ ਔਰ ਸਾਡੇ ਡਿਪਟੀ ਡਾਇਰੈਕਟਰ। ਸੋ ਅੱਜ ਦੀ ਮੀਟਿੰਗ ਦੇ ਅੰਦਰ ਮੋਟੇ ਰੂਪ 'ਚ, ਕਿਉਂਕਿ ਮਾਝੇ ਦੇ ਅੰਦਰ ਜਿਹੜੀ ਕਣਕ ਹੈ ਉਹ ਆਮ ਤੌਰ ਤੇ ਦਸ ਬਾਰਾਂ ਅਪ੍ਰੈਲ ਦੇ ਨੇੜੇ ਤੇੜੇ ਉਹ ਆਣੀ ਸ਼ੁਰੂ ਹੋਣੀ ਹੈ। ਸੋ ਅ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਅਸੀਂ ਅ, ਜਿਹੜਾ ਇੰਤਜ਼ਾਮ ਹੈ ਪੰਜਾਬ ਦੀ ਮੰਡੀ 'ਚ ਜਿਹੜਾ ਕਿਸਾਨ ਨੇ ਆਉਣਾ, ਉਸ ਅ, ਮਤਲਬ ਸਮੇਂ 'ਚ ਕੋਈ ਉਹਨੂੰ ਦਿੱਕਤ ਨਾ ਹੋਵੇ, ਇਹਦੇ ਲਈ ਅਸੀਂ ਪੂਰੀ ਤਰ੍ਹਾਂ ਅ, ਤਿਆਰੀਆਂ ਕੀਤੀਆਂ ਨੇ। ਸੋ ਅ, ਇਸ ਵਾਰ ਸਾਨੂੰ ਜਿਹੜਾ ਕੇਂਦਰੀ ਪੂਲ ਦੇ ਲਈ ਅ, ਇੱਕ ਸੌ ਚੌਵੀ ਲੱਖ ਐਮਟੀ ਦਾ ਟਾਰਗੇਟ ਮਿਲਿਆ ਜਿਹੜਾ ਭਾਰਤ ਸਰਕਾਰ ਵੱਲੋਂ। ਸੋ ਉਹਦੇ ਲਈ ਸਾਨੂੰ ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਈਆ, ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਈਆ ਸੀਸੀਐਲ ਵੀ ਸਾਡੇ ਕੋਲ ਆ ਚੁੱਕੀ ਹੈ ਆਰਬੀਆਈ ਵੱਲੋਂ। ਸੋ ਜਿਹੜਾ ਬਾਰਦਾਨਾ ਆ ਉਹ ਆਲਮੋਸਟ ਸਾਡੇ ਕੋਲ ਅ, ਜਿਹੜਾ ਉਹ ਕੰਪਲੀਟ ਆ। ਸੋ ਅਸੀਂ ਉਹਨੂੰ ਬਾਰਦਾਨੇ ਨੂੰ ਜਿਹੜੇ ਖਰੀਦ ਕੇਂਦਰ ਨੇ ਸਾਡੇ ਉਹਨਾਂ ਦੇ ਪਹੁੰਚਦਾ ਕਰ ਦਿੱਤੇ ਆ। ਸੋ ਅੰਦਾਜ਼ਨ ਅੱਠ ਲੱਖ ਕਿਸਾਨਾਂ ਨੇ ਅ, ਜਿਹੜਾ ਮੰਡੀਆਂ ਚ ਆਉਣਾ। ਸੋ ਅਸੀਂ ਅਠਾਰਾਂ ਸੌ ਚੌਂਹਠ ਜਿਹੜੇ ਸਾਡੇ ਖਰੀਦ ਕੇਂਦਰ ਨੇ ਪੰਜਾਬ ਦੇ ਅੰਦਰ ਉਹ ਅ, ਜਿਹੜੇ ਕਾਇਮ ਕੀਤੇ ਆ। ਇਸ ਤੋਂ ਇਲਾਵਾ ਅ, ਜੇ ਕਿਤੇ ਅ, ਲੋੜ ਪੈ ਜਾਵੇ ਤੇ ਸਾਡੇ ਕੋਲ ਛੇ ਸੌ ਆਰਜੀ ਮੰਡੀਆਂ ਨੇ, ਉਹ ਵੀ ਅਸੀਂ ਤਿਆਰ ਬਰ ਤਿਆਰ ਰੱਖੀਆਂ ਹੋਈਆਂ ਨੇ। ਸੋ ਪੂਰੀ ਤਰ੍ਹਾਂ ਅ, ਜਿਹੜੀ ਸਾਡੀ ਵਚਨਬੱਧਤਾ ਸਰਕਾਰ ਦੀ ਕਿ ਕਿਸਾਨ ਦਾ ਕੱਲਾ ਕੱਲਾ ਦਾਣਾ ਚੱਕਾਂਗੇ ਔਰ ਉਹਦੀ ਜਿਹੜੀ ਪੇਮੈਂਟ ਹੈ ਅ, ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹ ਕਿਸਾਨ ਦੇ ਖਾਤੇ 'ਚ ਅ, ਪਾਉਣ ਦਾ ਮੁੱਖ ਮੰਤਰੀ ਜੀ ਦਾ ਆਦੇਸ਼ ਹੈ। ਸੋ ਅੱਜ ਅ, ਇਹਨਾਂ ਚਾਰ ਜ਼ਿਲ੍ਹਿਆਂ ਦੇ ਅੰਦਰ ਅ, ਇੰਤਜ਼ਾਮਾਂ ਦਾ ਅ, ਨਿਰੀਖਣ ਕੀਤਾ, ਉਹਦਾ ਜਾਇਜ਼ਾ ਲਿਆ ਔਰ ਨਾਲ ਇਹ ਵੀ ਹਦਾਇਤ ਕੀਤੀ ਹੈ ਕਿ ਇਸ ਸੀਜ਼ਨ ਨੂੰ ਅਸੀਂ ਅ, ਪਹਿਲੇ ਵਾਂਗ ਵਧੀਆ ਸੀਜ਼ਨ ਰੱਖਣਾ ਔਰ ਕਿਸਾਨ ਨੂੰ ਕੋਈ ਮੰਡੀ 'ਚ ਦਿੱਕਤ ਨਾ ਆਵੇ, ਇਹਦੇ ਲਈ ਅ, ਪੂਰੀ ਤਰ੍ਹਾਂ ਹਦਾਇਤਾਂ ਕੀਤੀਆਂ ਗਈਆਂ ਨੇ ਵੀ ਕੋਈ ਅ, ਬਿਨਾਂ ਕਿਸੇ ਠੋਸ ਕਾਰਨ ਤੋਂ ਕੋਈ ਸਾਡਾ ਅਫਸਰ, ਕੋਈ ਸਾਡਾ ਮੁਲਾਜ਼ਮ ਉਹ ਅ, ਆਪਣੇ ਅ, ਦਿੱਤੀ ਹੋਈ ਥਾਂ ਤੋਂ ਲਾਂਭੇ ਨਾ ਜਾਵੇ। ਔਰ ਮੰਡੀਆਂ ਦੇ ਅੰਦਰ ਪਾਣੀ ਦੀ ਵਿਵਸਥਾ ਦੇ ਉੱਤੇ ਜ਼ੋਰ ਦਿੱਤਾ ਗਿਆ, ਅ, ਮਤਲਬ ਫਸਟ ਏਡ ਦੇ ਉੱਤੇ ਜ਼ੋਰ ਦਿੱਤਾ ਗਿਆ ਤਾਂ ਜੋ ਅ, ਮਨੁੱਖੀ ਜੀਵਨ ਨੂੰ ਕਦੀ ਵੀ ਕੋਈ ਕਿਸੇ ਤਰ੍ਹਾਂ ਦੀ ਅ, ਕੋਈ ਔਕੜ ਆਉਂਦੀ ਹੈ ਤੇ ਅਸੀਂ ਉਹਨੂੰ ਉੱਥੇ ਹੀ ਪ੍ਰੋਵਾਈਡ ਕਰਾ ਸਕੀਏ। ਸੋ ਪੂਰੀ ਤਰ੍ਹਾਂ ਅ, ਜਿਹੜੀਆਂ ਉਹ ਸਾਡੀਆਂ ਤਿਆਰੀਆਂ ਨੇ ਔਰ ਮੈਂ ਉਮੀਦ ਕਰਦਾ, ਮੈਂ ਅਰਦਾਸ ਵੀ ਕਰਦਾ ਕਿ ਅ, ਮੌਸਮ ਚੰਗਾ ਰਹੇ, ਕੁਦਰਤ ਸਾਡੇ ਤੇ ਆਸ਼ੀਰਵਾਦ ਰੱਖੇ ਔਰ ਇਸ ਵਾਰ ਬੰਪਰ ਫਸਲ ਪੰਜਾਬ ਦੇ ਅੰਦਰ ਜੋ ਫੀਡਬੈਕ ਹੈ ਉਹ ਅ, ਜਿਹੜੀ ਅ, ਚੰਗੀ ਫਸਲ ਦੀ ਹੈ ਔਰ ਸਾਨੂੰ ਲੱਗਦਾ ਵੀ ਅਸੀਂ ਜਿਹੜਾ ਟਾਰਗੇਟ ਉਹ ਕੰਪਲੀਟ ਕਰਾਂਗੇ ਜਿਹੜਾ ਸਾਨੂੰ ਕੇਂਦਰੀ ਪੂਲ ਲਈ ਮਿਲਿਆ। ਔਰ ਮੇਰੇ ਨਾਲ ਜਿੱਥੇ ਅੱਜ ਸਾਡੇ ਪ੍ਰਸ਼ਾਸਨ ਦੇ ਅ, ਅਧਿਕਾਰੀ ਸਾਹਿਬਾਨ ਉਹ ਬੈਠੇ ਸੀਗੇ ਔਰ ਮੇਰੇ ਅ, ਬੜੇ ਅਜ਼ੀਜ਼ ਅ, ਬਹਿਲ ਸਾਹਿਬ ਜਿਹੜੇ ਸਾਡੇ ਹੈਲਥ ਕਾਰਪੋਰੇਸ਼ਨ ਪੰਜਾਬ ਦੇ ਚੇਅਰਮੈਨ ਨੇ, ਮੇਰੇ ਖੱਬੇ ਪਾਸੇ ਅ, ਸ਼ਮਸ਼ੇਰ ਸਿੰਘ ਜੀ ਜਿਹੜੇ ਅ, ਸਾਡੇ ਹਲਕਾ ਇੰਚਾਰਜ ਵੀ ਨੇ ਔਰ ਅ, ਗੁਰਦਾਸਪੁਰ ਦੇ ਪ੍ਰਧਾਨ ਵੀ ਨੇ ਡਿਸਟ੍ਰਿਕਟ ਦੇ। ਸੋ ਤਮਾਮ ਅ, ਜਿਹੜਾ ਸਾਡਾ ਉਹ ਸਰਕਾਰ ਦਾ ਸਟਰਕਚਰ ਆ ਉਹ ਇਹਨਾਂ ਦਿਨਾਂ ਦੇ ਅੰਦਰ ਪੂਰੀ ਅ, ਤਰ੍ਹਾਂ ਤਿਆਰੀ ਅ, ਕਰਕੇ ਬੈਠਾ ਮੰਡੀ 'ਚ, ਕਿਸਾਨ ਨੂੰ ਕੋਈ ਦਿੱਕਤ ਨਾ ਆਵੇ, ਇਹਦੇ ਲਈ ਸਾਰੇ ਪ੍ਰਬੰਧ ਅਸੀਂ ਕੀਤੇ ਆ।
ਸਰ, ਸਪੇਸ ਦੀ ਦਿੱਕਤ ਕਾਫੀ ਜ਼ਿਆਦਾ ਆ ਰਹੀ ਹੈ, ਸਪੇਸ, ਜਗ੍ਹਾ ਲਾਉਣ, ਸਟੋਰੇਜ ਦੀ ਕਮੀ ਆ।
ਨਹੀਂ, ਬੇਸਿਕਲੀ ਸਪੇਸ ਦੀ ਅ, ਜਿਹੜੀ ਮਤਲਬ ਸਮੱਸਿਆ ਆ ਉਹ ਅਸੀਂ ਕੰਪਲੀਟ ਕਰ ਲਈ ਹੈ ਕਿਉਂਕਿ ਅਸੀਂ ਅ, ਪੰਜਾਬ ਦੇ ਅੰਦਰ ਪੈਂਤੀ ਲੱਖ ਐਮਟੀ ਦੇ ਜਿਹੜੇ ਉਹ ਅ, ਮਤਲਬ ਪਲੰਥਾਂ ਅ, ਜਿਹੜੀਆਂ ਨੇ ਉਹਨਾਂ ਨੂੰ ਕਵਰ ਗਰਾਊਂਡ ਨਹੀਂ, ਕਵਰ ਗਰਾਊਂਡ ਦੇ ਰੂਪ ਦੇ ਵਿੱਚ ਓਪਨ ਚ ਹੋਣਗੀਆਂ, ਲੇਕਿਨ ਉਹਨੂੰ ਅਸੀਂ ਕਵਰ ਕਰਾਂਗੇ।
ਤੇ ਓਪਨ ਚਲਾਇਆ ਜਾਏਗਾ ਜੀ? ਓਪਨ ਤੇ ਖਰਾਬ ਨਹੀਂ ਹੁੰਦੀ ਫਿਰ?
ਨਹੀਂ ਨਹੀਂ, ਇਹ ਇਹ ਪੂਰੇ ਦੇ ਇੰਤਜ਼ਾਮ ਕੀਤੇ ਆ। ਇਹਦੇ ਲਈ ਜਿਹੜਾ ਉਹ ਅ, ਮਤਲਬ ਪਲਾਸਟਿਕ ਦੀ ਤਰਪਾਲ ਹੈ, ਉਹਦੇ ਟੈਂਡਰ ਹੋ ਚੁੱਕੇ ਆ, ਉਹ ਸਾਡੇ ਕੋਲ ਅ, ਪਹੁੰਚ ਰਹੀਆਂ ਨੇ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਸੈਕੰਡ ਇਹ ਹੈ ਕਿ ਅ, ਪੰਦਰਾਂ ਲੱਖ ਐਮਟੀ ਜਿਹੜਾ ਆ, ਉਹ ਮੰਡੀਆਂ ਚੋਂ ਚੱਕਿਆ ਜਾਣਾ ਆ, ਜਿਹੜਾ ਵੱਖ-ਵੱਖ ਸਟੇਟਾਂ ਨੂੰ ਪੀਡੀਐਸ ਦੇ ਰੂਪ ਦੇ ਵਿੱਚ ਕੇਂਦਰ ਭੇਜਦਾ। ਸੋ ਬਹੁਤ ਸਾਰਾ ਅ, ਜਿਹੜਾ ਆ ਅ, ਮਤਲਬ ਉਹ ਅ, ਕਣਕ ਹੈ ਜਿਹੜੀ ਪੰਜਾਬ 'ਚ ਵੀ ਰੱਖੀ ਜਾਣੀ ਹੈ। ਸੋ ਮੈਂ ਅ, ਬਿਲਕੁਲ ਅ, ਤੁਹਾਡੇ ਜਿਹੜਾ ਸਵਾਲ ਹੈ ਉਹਦੇ ਉੱਤੇ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਦੋ ਲੋੜਾਂ ਕਿਸਾਨ ਦੀਆਂ ਹੁੰਦੀਆਂ ਨੇ ਮੰਡੀ ਨਾਲ ਅ, ਜੁੜੀਆਂ ਮੁੱਖ ਤੌਰ ਤੇ। ਇੱਕ ਤਾਂ ਉਹਦੀ ਫਸਲ ਚੱਕੀ ਜਾਵੇ ਟਾਈਮ ਸਿਰ, ਸੈਕੰਡ ਉਹਨੂੰ ਉਸ ਵੇਚੀ ਗਈ ਫਸਲ ਦਾ ਟਾਈਮ ਸਿਰ ਭੁਗਤਾਨ ਹੋ ਜੇ। ਸੋ ਸਾਡੀ ਕਮਿਟਮੈਂਟ ਆ, ਸਾਡਾ ਵਾਅਦਾ ਪੰਜਾਬ ਦੇ ਕਿਸਾਨਾਂ ਦੇ ਨਾਲ ਕਿ ਤੁਸੀਂ ਆਓ, ਜੀ ਆਇਆਂ ਨੂੰ, ਚੜ੍ਹਦੀ ਕਲਾ ਚ ਆਓ ਔਰ ਅਸੀਂ ਇਕੱਲਾ ਇਕੱਲਾ ਦਾਣਾ ਵੀ ਚੱਕਾਂਗੇ ਔਰ ਜਿਹੜੀ ਐਮਐਸਪੀ ਹੈ ਚੌਵੀ ਸੌ ਪੱਚੀ ਰੁਪਈਏ, ਅ, ਉਹ ਤੁਹਾਡੇ ਖਾਤਿਆਂ 'ਚ ਪੇਮੈਂਟ ਪਾਵਾਂਗੇ। ਔਰ ਮੈਨੂੰ ਖੁਸ਼ੀ ਆ ਕਿ ਪੰਜਾਬ ਦਾ ਜਿਹੜਾ ਪਹਿਲਾ ਕਿਸਾਨ ਹਰਵਿੰਦਰ ਸਿੰਘ ਅ, ਰਾਜਪੁਰੇ ਤੋਂ, ਜਿਹਦੀ ਮੈਂ ਅ, ਪਰਸੋਂ ਪਰਚੇਜ਼ ਕਰਾ ਕੇ ਆਇਆ, ਕੱਲ੍ਹ ਉਹਦੇ ਖਾਤੇ 'ਚ ਪੈਸੇ ਵੀ ਪੈ ਗਏ।